ਭਾਈ ਸਾਹਿਬ, ਜਿਸ ਤਰ੍ਹਾਂ ਹੁਣ ਜੋ ਪਰਮਾਤਮਾ ਨੇ ਆਪਾਂ ਨੂੰ ਸਵਾਸ ਬਖਸ਼ਿਆ, ਹਰ ਇਨਸਾਨ ਉਹ ਸਵਾਸ ਉਹਨੇ ਲੈਂਦਾ ਹੈਗਾ, ਚਾਹੇ ਉਹ ਆਪਣੇ ਕੰਮਾਂ ਕਾਰਾਂ ਦੇ ਵਿੱਚ ਲੈ ਲਵੇ ਤੇ ਚਾਹੇ ਉਹ ਭਗਤੀ ਦੇ ਵਿੱਚ ਜਾਂ ਬਾਣੀ ਬੰਦਗੀ ਦੇ ਵਿੱਚ ਬਤੀਤ ਕਰਦਾ।
ਜੀ
ਕੀ ਆਪਣੇ ਸਵਾਸਾਂ ਦਾ ਜਿਹੜਾ ਹੈਗਾ ਲੇਖਾ ਜੋਖਾ ਹੁੰਦਾ ਤੇ ਕਿਵੇਂ?
ਹਾਂਜੀ, ਬਿਲਕੁਲ।
ਹੂੰ ਹੂੰ
ਜੋ ਪਰਮਾਤਮਾ ਨੇ ਸਾਨੂੰ ਇਹ ਸਵਾਸਾਂ ਦਾ ਧਨ ਦਿੱਤਾ ਹੋਇਆ, ਇਹ ਗਿਣਤੀ ਦਾ ਹੈ ਸਾਡਾ।
ਹੂੰ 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 ਹੂੰ
ਪਾਤਸ਼ਾਹ ਕਹਿੰਦੇ ਨੇ, ਗਣ ਘਾਲੇ ਸਭ ਦਿਵਸ ਸਾਸ, ਨ ਬੜਨ ਘਟਨ ਤਿਲਸਾਰ। ਇਹ ਸਵਾਸ ਜਿਹੜੇ ਆ ਇਹ ਸਾਨੂੰ ਗਿਣਤੀ ਦੇ ਮਿਲੇ ਆ, ਤੇ ਜਦੋਂ ਇਹ ਸਵਾਸ ਪਰਮਾਤਮਾ ਨੇ ਸਾਨੂੰ ਦਿੱਤੇ ਤੇ ਉਸ ਵਕਤ ਬਕਾਇਦਾ ਸਾਨੂੰ ਉਹਨਾਂ ਨੇ ਅਕਲ ਦਿੱਤੀ।
ਹੂੰ ਹੂੰ ਹੂੰ
ਉਹਨੂੰ ਕਹਿੰਦੇ ਨੇ ਗੁਰਬਾਣੀ ਵਿੱਚ ਅਕਲ ਕਲਾ, ਕਿ ਤੁਸੀਂ ਆਪਣੀ ਕਲਾ ਦੁਆਰਾ ਇਹ ਜਿਹੜੇ ਅਕਲ ਦਾ ਇਸਤੇਮਾਲ ਕਰਨਾ ਤੇ ਇਹਨਾਂ ਸਵਾਸਾਂ ਦਾ ਲੇਖਾ ਲਿਖਣਾ।
ਹੂੰ ਹੂੰ
ਇਸ ਵਾਸਤੇ ਉਹਨਾਂ ਨੇ ਆਪਾਂ ਨੂੰ ਬਾਣੀ ਦੇ ਵਿੱਚ ਦੱਸਿਆ, ਫਰਮਾਇਆ
ਹੂੰ
ਵੀ ਜੇ ਇਹ ਸਵਾਸ ਜਿਹੜੇ ਤੁਹਾਨੂੰ ਮੈਂ ਦਿੱਤੇ ਜਾ ਰਹੇ ਆ, ਇਹਨਾਂ ਨੂੰ ਜਦੋਂ ਤੁਸੀਂ ਇਸਤੇਮਾਲ ਕਰਨਾ ਤੇ ਆਪਣੀ ਅਕਲ ਦਾ ਇਸਤੇਮਾਲ ਕਰਕੇ। ਕਿਉਂ? ਕਿਉਂਕਿ ਆ ਜਿਹੜਾ ਸਰੀਰ ਹੈ ਜਿਹਦੇ ਵਿੱਚ ਆਪਾਂ ਸਵਾਸਾਂ ਦਾ ਇਸਤੇਮਾਲ ਕਰਨਾ, ਇਹਨੂੰ ਗੁਰਬਾਣੀ 'ਚ ਉਹਨਾਂ ਦੇਸ਼ ਕਿਹਾ।
ਹੂੰ
ਤੁਹਾਨੂੰ ਕਿਹਾ ਦੇਸ਼ ਦੇ ਵਿੱਚ ਬਹੁਤ ਸਾਰੇ ਹੱਟ ਲੱਗੇ ਹੋਏ ਆ, ਦੁਕਾਨਾਂ ਲੱਗੀਆਂ ਹੋਈਆਂ।
ਹੂੰ ਹੂੰ
ਕਾਇਆ ਕੋਟ ਅਪਾਰ ਹੈ ਅੰਦਰ ਹੱਟ ਨਾਲੇ, ਗੁਰਮੁਖ ਸੌਦਾ ਜੋ ਕਰੇ ਹਰ ਵਸਤ ਸਮਾਲੇ। ਆਉਂਦੇ ਜਦੋਂ ਤੁਸੀਂ ਸਵਾਸ ਲਿਆ ਤੇ ਤੁਸੀਂ ਉੱਥੋਂ ਕੀ ਸੌਦਾ ਲੈਣਾ ਇਹ ਤੁਸੀਂ ਸੋਚਣਾ ਆਪਣੀ ਅਕਲ ਦੁਆਰਾ, ਆਪਣੀ ਪੱਟੀ ਦੇ ਉੱਪਰ ਲਿਖਣਾ ਆ।
ਹੂੰ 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 ਹੂੰ
ਇਸ ਕਰਕੇ ਉਹਨਾਂ ਨੇ ਸਾਨੂੰ ਇਹ ਤਾਈਦ ਕੀਤੀ ਹੈ, ਸਮਝਾਇਆ ਵਾ ਤੇ ਕੀ ਕਿਹਾ, ਆਪੇ ਪੱਟੀ ਕਲਮ ਆਪ ਉੱਪਰ ਲਿਖ ਪੀ ਤੂੰ, ਏਕੋ ਕਹੀਏ ਨਾਨਕਾ ਦੂਜਾ ਕਾਹੇ ਕੋ। ਵੀ ਜਦੋਂ ਸਵਾਸ ਲਿਆ ਇਹਦਾ ਤੇਰਾ ਲੇਖਾ ਸ਼ੁਰੂ ਹੋ ਜਾਣਾ। ਜੇ ਤੂੰ ਸਵਾਸ ਲੈ ਕੇ ਰਜੋਗੁਣ ਤੇ ਗਿਆ,
ਹੂੰ
ਰਜੋ ਹੱਟ ਉਹਨੂੰ ਕਹਿੰਦੇ ਆ, ਤੇ ਰਜੋ ਹੱਟ ਤੇ ਜਾ ਕੇ ਤੈਨੂੰ ਕੀ ਫੁਰਨਾ ਆਇਆ ਵੀ ਕੰਮ ਕਰਨਾ ਹੈ, ਤੇ ਜੇ ਤਾਂ ਤੂੰ ਉੱਥੇ ਕਰਮ ਦਾ ਅਰਥਚਾਰੇ ਦਾ ਫੁਰਨਾ ਲਿਆ, ਉਹ ਲਿਖਿਆ ਜਾਏਗਾ ਵੀ ਅਰਥਚਾਰੇ ਵਾਸਤੇ। ਮੰਨ ਲਓ ਕਿਸੇ ਨੇ ਖੇਤੀ ਕਰਨੀ ਆ, ਦਿਹਾੜੀ ਕਰਨੀ ਆ, ਦੁਕਾਨ ਕਰਨੀ ਆ, ਬਿਜ਼ਨਸ ਕਰਨਾ ਆ, ਕੋਈ ਉਹ ਫੁਰਨਾ ਲੈਣਾ ਜ਼ਰੂਰੀ ਹੈ, ਉਹ ਅਰਥਚਾਰੇ ਵਿੱਚ ਪਾਇਆ ਜਾਏਗਾ। ਜੇ ਅਰਥਚਾਰਾ ਕਰਦਿਆਂ ਕਰਦਿਆਂ ਮੰਨ ਲਓ ਦਿਹਾੜੀ ਕਰਦਿਆਂ ਕਰਦਿਆਂ, ਨੌਕਰੀ ਕਰਦਿਆਂ ਕਰਦਿਆਂ ਤੁਸੀਂ ਨਿੰਦਿਆ ਚੁਗਲੀ ਕਰਨੀ ਸ਼ੁਰੂ ਕਰ ਦਿੱਤੀ, ਈਰਖਾ ਕਰਨੀ ਸ਼ੁਰੂ ਕਰ ਦਿੱਤੀ ਜਾਂ ਹੋਰ ਗੱਲਾਂ ਕਰ, ਉਹ ਸਵਾਸ ਤਮੋ ਗੁਣ ਦੇ ਉੱਪਰ ਖਰਚ ਹੋ ਗਏ ਤੁਹਾਡੇ, ਉਹਦਾ ਲੇਖਾ ਹੋਏਗਾ ਵੀ ਇੱਥੇ ਸਵਾਸ ਕਿਉਂ ਖਰਚ ਕੀਤੇ, ਤੈਨੂੰ ਨਿੰਦਿਆ ਕਰਨ ਦੀ ਕੀ ਲੋੜ ਸੀ।
ਹੂੰ ਹੂੰ ਹੂੰ
ਜੇ ਤੁਸੀਂ ਉੱਥੇ ਕੰਮ ਕਰਦਿਆਂ ਕਰਦਿਆਂ ਨਿੰਦਿਆ ਕਰਨ ਦੀ ਬਜਾਏ ਸਿਮਰਨ ਕਰਦੇ, ਉਹ ਸਵਾਸ ਤੁਹਾਡੇ ਜਮ੍ਹਾਂ ਹੋਣੇ ਸੀ। ਇਸ ਕਰਕੇ ਮਹਾਰਾਜ ਬਾਣੀ 'ਚ ਕਹਿਣ ਲੱਗੇ, ਲੇਖੇ ਬੋਲਣ ਬੋਲਣਾ, ਲੇਖੇ ਖਾਣਾ ਖਾਓ।
ਜਦੋਂ ਤੁਸੀਂ ਬੋਲਦੇ ਜੇ, ਗੱਲ ਕਰਦੇ ਜੇ, ਚਾਹੇ ਮੂੰਹ ਖੋਲ ਕੇ ਚਾਹੇ ਚੁੱਪ ਕਰਕੇ, ਜੋ ਵਿਚਾਰ ਆਉਂਦਾ ਉਹਦਾ ਲੇਖਾ ਹੁੰਦਾ ਹੈ, ਕਿੱਥੇ ਇਹਨੇ ਖਰਚ ਕੀਤਾ। ਉਹਦੇ ਲੇਖੇ ਬੋਲਣ ਬੋਲਣਾ, ਲੇਖੇ ਖਾਣਾ ਖਾਓ, ਲੇਖੇ ਵਾਟ ਚਲਾਈਏ, ਲੇਖੇ ਸੁਣ ਵਿਖਾਓ, ਲੇਖੇ ਸਾਹ ਲਵਾਈਏ, ਪੜੇ ਕੋ ਪੁੱਛਣ ਜਾਓ। ਉਹਦੇ ਤੁਹਾਨੂੰ ਸਮਝਾਇਆ ਵਾ ਵੀ ਇਹ ਜਿਹੜੇ ਸਵਾਸ ਆ, ਜਿੰਨੇ ਤੁਹਾਨੂੰ ਲੋੜ ਆ ਰਜੋਗੁਣ ਤੇ ਕਰਮ ਕਰਨਾ, ਉਸ ਤੋਂ ਇਲਾਵਾ ਇਹ ਜਿਹੜੇ ਸਵਾਸ ਆ ਇਹਨਾਂ ਨੂੰ ਜਮ੍ਹਾਂ ਕਰਾਉਣਾ ਨਿਰਗੁਣ ਦੇ ਵਿੱਚ। ਵੀ ਜਦੋਂ ਸਵਾਸ ਆਇਆ ਤੇ ਜੇ ਤਾਂ ਲੋੜ ਆ ਕਿਸੇ ਨਾਲ ਵਿਚਾਰ ਕਰਨ ਦੀ, ਗੱਲ ਕਰਨੀ, ਨਹੀਂ ਤਾਂ ਇਹਦੇ ਤੇ ਗੁਰੂ ਦੇ ਸ਼ਬਦ ਦੀ ਮੋਹਰ ਲਾਓ, ਇਹਨੂੰ ਜਮ੍ਹਾਂ ਕਰਾਓ ਕਿ ਜਿੰਨੇ ਤੁਹਾਡੇ ਸਵਾਸ ਜਮ੍ਹਾਂ ਹੋਣਗੇ ਤੇ ਜਿੰਨਾ ਧਨ ਤੁਹਾਡਾ ਜਮ੍ਹਾਂ ਹੋਏਗਾ ਉਹਦੇ ਬਦਲੇ ਤੁਹਾਨੂੰ ਨਾਮ ਧਨ ਮਿਲੇਗਾ। ਇਸ ਕਰਕੇ ਇਹ ਬੜਾ ਬਰੀਕੀ ਦੇ ਵਿੱਚ ਸਾਡਾ ਲੇਖਾ ਹੋ ਰਿਹਾ। ਉਹਦੇ ਘੜੀ ਮੋਹਤ ਕਾ ਲੇਖਾ ਲੇਵੇ, ਰਤੀਓਂ ਮਾਸਾ ਤੋਲ ਕਢਾਵਣਿਆ। ਹੁਣ ਇੱਥੇ ਜਿਹੜਾ ਆਮ ਜੀਵ ਆ ਉਹ ਧਿਆਨ ਨਹੀਂ ਰੱਖਦਾ। ਇੱਥੋਂ ਸਵਾਸ ਆਇਆ ਤੇ ਉਹ ਸਵਾਸ ਲੈ ਕੇ ਤੇ ਖਰਚ ਕਰੀ ਜਾਂਦਾ ਵਿਚਾਰਾਂ 'ਚ, ਫੁਰਨਿਆਂ 'ਚ, ਉਹਨੂੰ ਪਤਾ ਨਹੀਂ ਹੈਗਾ। ਉਹਦੀ ਮਨ ਦੀ ਪੱਟੀ ਦੇ ਉੱਪਰ ਲਿਖਿਆ ਜਾਂਦਾ। ਜੇ ਮੰਨ ਲਓ ਉਹ ਕਿਸੇ ਦੀ ਨਿੰਦਿਆ ਕਰਦਾ, ਈਰਖਾ ਕਰਦਾ, ਹਾਂਜੀ, ਤਾਂ ਕੀ ਲਿਖ ਲਿਆ ਉਹਨੇ? ਉਹਦੇ ਮਨਮੁਖ ਅੰਧੇ ਸੁੱਧ ਨ ਕਾਈ, ਆਤਮਘਾਤੀ ਹੈ ਜਗਤ ਕਸਾਈ। ਨਿੰਦਾ ਕਰ ਕਰ ਨਿੰਦਿਆ ਕਰਨੀ ਸ਼ੁਰੂ ਕਰ ਦਿੱਤੀ। ਤੇ ਜਦੋਂ ਕਿਸੇ ਦੀ ਨਿੰਦਿਆ ਕਰਦੇ ਆ ਤੇ ਉਹ ਜਿਹੜੇ ਸਵਾਸ ਆ ਉਹਨਾਂ ਨਾਲ ਲਿਖਿਆ ਜਾਂਦਾ ਵਾ ਵੀ ਸਾਡਾ ਮੂੰਹ ਕਾਲਾ ਕਰ ਦਿਓ। ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤੇ ਨਾ ਨਿੰਦਕਾਂ ਨਰਕੇ ਘੋਰ ਪੁੰਨ। ਉਹਨੇ ਫਿਰ ਤੂੰ ਆਪਣੀ ਅਕਲ ਦਾ ਕੀ ਇਸਤੇਮਾਲ ਕੀਤਾ? ਜੇ ਤੂੰ ਦੁਬਿਧਾ ਕਰ ਲਈ ਕਿਸੇ ਨਾਲ ਤੇ ਜ਼ਹਿਰ ਖਰੀਦ ਲਿਆ। ਹਾਂਜੀ, ਹੁਣ ਆਪਣੇ ਕੋਲ ਪੈਸੇ ਆ ਤੇ ਆਪਾਂ ਬਾਜ਼ਾਰ ਜਾਂਦੇ ਹਾਂ। ਬਾਜ਼ਾਰ ਵਿੱਚ ਗਏ, ਉੱਥੇ ਹਰ ਇੱਕ ਤਰ੍ਹਾਂ ਦੀ ਸ਼ਾਪ ਆ, ਫਲ ਵੀ ਆ, ਮਠਿਆਈ ਵੀ ਆ, ਔਰ ਉੱਥੇ ਜ਼ਹਿਰ ਵੀ ਹੈਗੀਆਂ ਜਿਹੜੀਆਂ ਫਸਲਾਂ ਨੂੰ ਪੈਂਦੇ ਆ। ਅਸੀਂ ਉੱਥੇ ਆਪਣੀ ਅਕਲ ਦਾ ਇਸਤੇਮਾਲ ਕਰਦੇ ਹਾਂ ਕਿ ਬੱਚਿਆਂ ਵਾਸਤੇ ਕੋਈ ਫਲ ਫਰੂਟ ਜਾਂ ਕੋਈ ਮਿੱਠੀ ਚੀਜ਼ ਖਰੀਦੀਏ, ਵੀ ਜ਼ਹਿਰ ਤਾਂ ਨਹੀਂ ਲਿਆਂਦਾ ਨਾ ਆਪਣੇ ਵਾਸਤੇ। ਹਾਂਜੀ, ਹੁਣ ਮਨ ਜਿਹੜਾ ਆ ਉਹ ਫਿਰ ਜ਼ਹਿਰ ਖਰੀਦਣੀ ਸ਼ੁਰੂ ਕਰ ਦਿੰਦਾ, ਕਾਲੇ ਲੇਖ ਲਿਖਣੇ ਸ਼ੁਰੂ ਕਰ ਲੈਂਦਾ। ਉਹ ਆਂਹਦਾ ਵੀ ਕਮਾਲ ਦੀ ਗੱਲ ਆ, ਤੇਰਾ ਆਪਣਾ ਧਨ ਤੇ ਤੂੰ ਜ਼ਹਿਰ ਖਰੀਦ ਰਿਹਾ। ਦੁਬਿਧਾ ਕਰ ਲਈ, ਬਿੱਖ ਖਰੀਦ ਲਿਆ, ਜ਼ਹਿਰ ਖਰੀਦ ਲਈ, ਨਿੰਦਿਆ ਕਰ ਲਈ, ਮੂੰਹ ਕਾਲਾ ਕਰ ਲਿਆ। ਤੇ ਮਹਾਰਾਜ ਕਹਿੰਦੇ ਫਰੀਦਾ ਜੇ ਤੂੰ ਅਕਲ ਲਤੀਫ ਹੈ, ਕਾਲੇ ਲਿਖ ਨਾ ਲੇਖ, ਆਪ ਨੜੇ ਗਿਰੀਬਾਨ ਮੈਂ ਸਿਰ ਨੀਵਾਂ ਕਰ ਦੇਖ। ਵੀ ਜਦੋਂ ਤੈਨੂੰ ਸਵਾਸ ਆਇਆ ਤੂੰ ਦੇਖਣਾ ਵੀ ਕਿੱਥੇ ਲੋੜ ਆ ਵਿਚਾਰ ਕਰਨ ਦੀ, ਉਹ ਲੇਖਾ ਹੋਣਾ ਆ।
ਤੇ ਆਂਹਦੇ ਤੇਰੇ ਤੋਂ ਕੋਈ ਪੁੱਛ ਹੋਣ ਹੋਏਗੀ ਸਾਰੀ, ਤੂੰ ਕੀ ਕਰਦਾ ਪਿਆ, ਕਿੱਥੇ ਕਿੱਥੇ ਸਵਾਸ ਖਰਚ ਕਰ ਰਿਹਾ।
ਹੂੰ ਹੂੰ।
ਇਸ ਕਰਕੇ ਉਹ ਕਹਿੰਦੇ ਵੀ ਤੁਸੀਂ ਕੋਸ਼ਿਸ਼ ਕਰੋ ਬਾਰੰਬਾਰ ਮਾਇਆ ਪੇ ਅਟਕੇ ਲੈ ਨਰਜਾ ਮਨ ਤੋਲੇ ਦੇ। ਜਦੋਂ ਸਵਾਸ ਲਿਆ ਤੇ ਪਹਿਲਾਂ ਵਿਚਾਰਨਾ ਵੀ ਕੋਈ ਗੱਲ ਕਰਨੀ। ਇੱਥੋਂ ਹੀ ਇਹ ਚੀਜ਼ ਸ਼ੁਰੂ ਹੋਈ ਸੀ ਜਿਹੜੀ ਆਪਣੀ ਕਹਾਵਤ ਬਣੀ ਆ। ਸਿਆਣੇ ਆਂਦੇ ਹੁੰਦੇ ਸੀ ਪਹਿਲਾਂ ਤੋਲੋ ਤੇ ਫਿਰ ਬੋਲੋ।
ਫਿਰ ਬੋਲੋ। ਹਾਂਜੀ।
ਹਾਂਜੀ, ਉਹ ਥੋੜ੍ਹੇ ਥੋੜ੍ਹੇ ਅਧਿਆਤਮਿਕ ਪੱਖ ਨਾਲ ਜਿਹੜੇ ਜੁੜੇ ਸੀ ਨਾ ਜੀਵਨ, ਉਹਨਾਂ ਨੂੰ ਪਤਾ ਸੀ।
ਹੂੰ ਹੂੰ ਹੂੰ।
ਆਮ ਆਪਾਂ ਦੇਖਦੇ ਵੀ ਮੂੰਹ ਚੋਂ ਕੱਢੀ ਹੋਈ ਗੱਲ ਵਾਪਸ ਨਹੀਂ ਆਉਂਦੀ, ਉਹਦਾ ਜਵਾਬ ਦੇਣਾ ਪੈਂਦਾ।
ਬਿਲਕੁਲ।
ਪਰ ਪਰਮਾਤਮਾ ਵੇਲੇ ਜਵਾਬ ਦੇਣ ਲੱਗੇ ਸੀ, ਕਹਿੰਦੇ ਕਿਹੜਾ ਲੇਖਾ ਹੋਣਾ ਸਾਡਾ।
ਹੂੰ ਹੂੰ।
ਹਾਂਜੀ, ਹੁਣ ਇੱਕ ਬੰਦੇ ਦੇ ਤੁਸੀਂ ਗੱਲ ਕਹੀ, ਤੁਹਾਨੂੰ ਮੂੰਹ ਚੋਂ ਨਿਕਲੀ ਗੱਲ ਜਵਾਬ ਦੇਣਾ ਪਏਗਾ ਵੀ ਕਿਉਂ ਕਹੀ, ਉਦਾਹਰਨ ਦੇਣੀ ਪਏਗੀ।
ਹੂੰ
ਤੇ ਜਿਹੜਾ ਪਰਮਾਤਮਾ ਤੁਹਾਨੂੰ ਸਵਾਸ ਦੇ ਰਿਹਾ ਤੇ ਉਹਦਾ ਸਵਾਸ ਲੈ ਕੇ ਤੁਸੀਂ ਅੰਦਰ ਕਈ ਗੱਲਾਂ ਕਰੀ ਜਾਂਦੇ ਜੇ, ਫੁਰਨੇ ਲਈ ਜਾਂਦੇ ਜੇ, ਤੇ ਉਹ ਵੀ ਪੁੱਛੇਗਾ ਵੀ ਇਹ ਗੱਲਾਂ ਕਿਉਂ ਕੀਤੀਆਂ ਤੁਸੀਂ, ਕਿਉਂ ਫੁਰਨੇ ਲੈ ਆਏ ਨੇ, ਮੈਂ ਤਾਂ ਤੁਹਾਨੂੰ ਕਿਸੇ ਦੀ ਨਿੰਦਿਆ ਚੁਗਲੀ ਕਰਨ ਨੂੰ ਕਿਹਾ ਨਹੀਂ ਸੀ।
ਹੂੰ
ਇਸ ਕਰਕੇ ਉਹ ਬੜਾ ਬਰੀਕੀ 'ਚ ਹੋ ਰਿਹਾ। ਤੇ ਮਹਾਰਾਜ ਫਿਰ ਸਮਝਾਉਂਦੇ ਵੀ ਜਿਹੜਾ ਮਨਮੁਖ ਆ ਉਹਨੂੰ ਸੋਝੀ ਨਹੀਂ, ਉਹ ਬੋਲੀ ਜਾਂਦਾ ਬੋਲੀ ਜਾਂਦਾ ਬੋਲੀ ਜਾਂਦਾ। ਹਾਂਜੀ, ਉਹਨੂੰ ਪਤਾ ਨਹੀਂ ਆ ਵੀ ਪਹਿਲਾਂ ਤੋਲਣਾ ਤੇ ਫਿਰ ਬੋਲਣਾ।
ਹੂੰ
ਉਹ ਰੁਕਦਾ ਨਹੀਂ, ਵਿਚਾਰ ਲਈ ਜਾਂਦਾ ਵਿਚਾਰ ਲਈ ਜਾਂਦਾ। ਤੇ ਕੀ ਹੁੰਦਾ ਉਹਦਾ ਮਤਲਬ? ਆਂਹਦੇ ਖਸਮ ਵਿਸਾਰ ਆਨ ਕੰਮ ਲਾਗੇ, ਕੌਡੀ ਬਦਲੇ ਰਤਨ ਤਿਆਗੇ। ਇਹ ਸਵਾਸ ਇੱਕ ਰਤਨ ਆ, ਹੀਰੇ ਆ, ਮਾਣਕ ਆ, ਮੋਤੀ ਆ।
ਹੂੰ
ਤੇ ਜਦੋਂ ਅਸੀਂ ਇਸ ਤਰ੍ਹਾਂ ਗੱਲਾਂ ਕਰੀ ਜਾਂਦੇ, ਇਹ ਹੀਰੇ ਸਾਡੇ ਖਰਚ ਹੁੰਦੇ ਆ, ਮਾਣਕ ਸਾਡੇ ਖਰਚ ਹੁੰਦੇ ਆ।
ਹੂੰ
ਹਾਂਜੀ, ਵੀ ਇਸ ਕਰਕੇ ਕਹਿੰਦੇ ਨੇ ਅੰਨੇ ਦੇ ਵਸ ਮਾਣਕ ਪਿਆ।
ਹੂੰ
ਹਾਂਜੀ, ਵੀ ਉਹਦੇ ਕੋਲ ਮਾਣਕ ਆ ਗਿਆ ਅੰਨੇ ਦੇ, ਤੇ ਉਹ ਇੱਥੇ ਹੀ ਸੁੱਟੀ ਜਾਂਦਾ ਸਾਰਾ, ਕੌਡੀਆਂ ਦੇ ਬਦਲੇ ਹੀ ਸੁੱਟੀ ਜਾਂਦਾ।
ਹੂੰ।
ਹਾਂਜੀ, ਵੇਸਟ ਕਰੀ ਜਾਂਦਾ।
ਵੇਸਟ ਕਰੀ ਜਾਂਦਾ।
ਇਸ ਕਰਕੇ ਬੜਾ ਬਰੀਕੀ 'ਚ ਲੇਖਾ ਹੋ ਰਿਹਾ। ਤੇ ਆਪਾਂ ਕੀ ਕਰਨਾ ਆ, ਜੇ ਤਾਂ ਲੋੜ ਆ ਵਿਚਾਰ ਦੀ ਠੀਕ ਹੈ, ਨਹੀਂ ਤੇ ਸਵਾਸ ਆਇਆ ਇਹਦੇ ਤੇ ਮੋਹਰ ਲਾਉਣੀ ਆ, ਵਾਹਿਗੁਰੂ।
ਗੁਰੂ।
ਫਿਰ ਜਿਹੜੇ ਗੁਰਮੁਖ ਆ ਉਹ ਕੀ ਕਰਦੇ ਆ, ਜਿਹਨਾਂ ਨੂੰ ਸੋਝੀ ਆ ਗਈ, ਉਹ ਫਿਰ ਕੋਸ਼ਿਸ਼ ਕਰਦੇ, ਕਹਿੰਦੇ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਕਹਿੰਦੇ ਲੇਖਾ ਹੋਏਗਾ, ਇਹ ਸਾਨੂੰ ਪੁੱਛ ਹੋਏਗੀ।
ਹੂੰ
ਹਾਂਜੀ, ਤੇ ਉਹ ਫਿਰ ਗੁਰੂ ਨੂੰ ਪੁੱਛਦੇ ਆ, ਕਹਿੰਦੇ ਕੀ ਲੇਖਾ ਲਿਖੀਏ, ਦੱਸੋ ਕਿਵੇਂ ਲਿਖੀਏ। ਤੇ ਗੁਰੂ ਫਿਰ ਉਹਨਾਂ ਨੂੰ ਦੱਸਦਾ, ਕਹਿੰਦੇ ਜਾਲ ਮੋਹ ਘਸ ਮਸ ਕਰ, ਮਤ ਕਾਗਦ ਕਰ ਸਾਰ, ਭਾਉ ਕਲਮ ਕਰ, ਚਿੱਤ ਲਖਾਰੀ, ਗੁਰ ਪੁੱਛ ਲਿਖ ਵਿਚਾਰ। ਤੇ ਗੁਰੂ ਫਿਰ ਦੱਸਦਾ, ਕਹਿੰਦਾ ਲਿਖ ਲਿਖ ਨਾਮ ਸਲਾਹਣਾ, ਲਿਖ ਲਿਖ ਅੰਤ ਨ ਪਾਰਾਵਾਰ, ਬਾਬਾ ਇਹ ਲੇਖਾ ਲਿਖ ਜਾਣ।
ਜਿੱਥੇ ਲੇਖਾ ਮੰਗੀਏ ਤਿੱਥੇ ਦਿਸੇ ਸੱਚਾ ਨਿਸ਼ਾਨ। ਉਹਦੇ ਗੁਰੂ ਨੂੰ ਪੁੱਛ ਕੇ ਲਿਖੋ, ਤੇ ਗੁਰੂ ਕਹਿੰਦਾ ਫਿਰ ਲਿਖ ਇਹਦੇ ਤੇ ਸਵਾਸ ਆਇਆ ਲਿਖ ਵਾਹਿਗੁਰੂ ਵਾਹਿਗੁਰੂ, ਇਹਦੇ ਤੇ ਨਾਮ ਲਿਖ ਦੇ, ਇਸ ਇਹਦੇ ਤੇ ਸੱਚ ਲਿਖ ਦੇ। ਹਾਂਜੀ, ਤੇ ਇਹ ਸਾਰੇ ਸਵਾਸ ਸੱਚ ਤੇ ਜਾਣਗੇ। ਜਿਹੜਾ ਫਿਰ ਗੁਰੂ ਨੂੰ ਪੁੱਛ ਕੇ ਲਿਖਦਾ ਤੇ ਉਹਨੂੰ ਫਿਰ ਮਹਾਰਾਜ ਬਾਣੀ ਕਹਿੰਦੇ ਨੇ, ਆਂਦੇ ਧੰਨ ਸੋ ਕਾਗਦ ਕਲਮ ਧੰਨ, ਹਾਂਜੀ, ਧੰਨ ਭਾਂਡਾ ਧੰਨ ਮਸ, ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਜਿਹੜਾ ਫਿਰ ਮਨ ਦੀ ਪੱਟੀ ਦੇ ਉੱਪਰ ਨਾਮ ਲਿਖ ਲੈਂਦਾ, ਇਹ ਸਵਾਸ ਜਮ੍ਹਾਂ ਕਰਾ ਦਿੰਦਾ, ਉਹ ਧੰਨ ਆ। ਤੇ ਜਿਹੜਾ ਮਨ ਦੀ ਪੱਟੀ ਦੇ ਸਵਾਸ ਦੁਬਿਧਾ ਈਰਖਾ 'ਚ ਲਿਖ ਲੈਂਦਾ, ਤੇ ਮਹਾਰਾਜ ਕਹਿੰਦੇ ਨੇ ਕਲਮ ਜਲੋ ਸਣ ਮਸਵਾਣੀਏ, ਕਾਗਦ ਪੀ ਜਲ ਜਾਓ, ਲਿਖਣ ਵਾਲਾ ਜਲ ਬਲੋ, ਜਿਨ ਲਿਖਿਆ ਦੂਜਾ ਪਾਓ। ਜਿਹੜਾ ਦੁਬਿਧਾ ਵਿੱਚ, ਈਰਖਾ ਵਿੱਚ, ਨਫ਼ਰਤ ਵਿੱਚ, ਨਿੰਦਿਆ ਵਿੱਚ, ਉਹ ਆਂਦੇ ਨੇ ਉਹ ਸਵਾਸ ਖਰਚ ਹੋ ਜਾਂਦੇ ਉਹਦੇ। ਉਹਨੂੰ ਮਨਮੁਖ ਕਹਿ ਦਿੱਤਾ, ਉਹਨੂੰ ਗੁਰਮੁਖ ਕਹਿ ਦਿੱਤਾ।
ਹੂੰ ਹੂੰ
ਆਂਦੇ ਨੇ ਮਨਮੁਖ ਲੇਖਾ ਮੰਗੀਏ ਬਹੁਤੀ ਹੋਵੇ ਮਾਰ, ਤਿੱਥੇ ਹੱਥ ਨਾ ਉਪੜੇ ਕੂਕਣ ਸੁਰੇ ਪੁਕਾਰ। ਤੇ ਗੁਰਮੁਖ ਨੂੰ ਜਦੋਂ ਆਂਦੇ ਗੁਰਮੁਖ ਸਿਓ ਗੁਰਮੁਖ ਪਤ ਸਿਓ ਲੇਖਾ ਨਿਬੜੇ, ਸਿਫਤ ਭਰੇ ਭੰਡਾਰ। ਜਦੋਂ ਉੱਥੇ ਪੁੱਛ ਹੁੰਦੀ ਆ ਤੇ ਗੁਰਮੁਖਾਂ ਦੇ ਕਿੰਨੇ ਧਨ ਜਮ੍ਹਾਂ ਹੋ ਜਾਂਦਾ, ਸਿਫਤ ਕੀਤੀ ਹੁੰਦੀ ਇਹਨਾਂ ਮਾਲਕ ਦੀ, ਉਹ ਆਂਦੇ ਵੀ ਇਹਦਾ ਤੇ ਲੇਖਾ ਇੱਜ਼ਤ ਨਾਲ ਹੀ ਨਿਬੜ ਗਿਆ, ਤੇ ਮਨਮੁਖ ਨੂੰ ਫਿਰ ਸਜ਼ਾ ਹੁੰਦੀ ਹੈ।
ਹੂੰ।
ਇਹ ਜ਼ਰੂਰੀ ਹੈ ਲੇਖਾ ਲਿਖਣਾ। ਜੀ
ਸੋ ਸਵਾਸ ਸਵਾਸ ਜਿਹੜਾ ਹੈਗਾ ਆਪਾਂ ਨੂੰ ਵਾਹਿਗੁਰੂ ਨਾਮ ਜਪਣਾ ਚਾਹੀਦਾ।
ਹੂੰ
ਜਿਸ ਤਰ੍ਹਾਂ ਭਾਈ ਸਾਹਿਬ ਹੁਣ ਆਪਾਂ ਰੋਜ਼ਗਾਰੀ ਜ਼ਿੰਦਗੀ ਇੱਥੇ ਜਿਉ ਰਹੇ ਹਾਂ, ਖਾਸ ਕਰਕੇ ਬਾਹਰਲੀਆਂ ਧਰਤੀਆਂ 'ਤੇ ਕੰਮ ਕਰਨਾ ਪੈਂਦਾ, ਕੰਮ 'ਤੇ ਜਾਣਾ ਪੈਂਦਾ, ਅੱਠ ਦਸ ਘੰਟੇ ਅਸੀਂ ਜਿਹੜਾ ਹੈਗਾ ਕੰਮ 'ਤੇ ਗੁਜ਼ਾਰਦੇ ਹਾਂ ਆਪਣਾ ਘਰ ਚਲਾਉਣ ਵਾਸਤੇ। ਹੁਣ ਆਪਣੇ ਕੋਲੇ ਚੌਵੀ ਘੰਟੇ ਹੈਗੇ ਆ, ਚੌਵੀਆਂ ਘੰਟਿਆਂ 'ਚੋਂ ਚਲੋ ਅੱਠ ਦਸ ਦਸ ਬਾਰਾਂ ਘੰਟੇ ਆਪਾਂ ਕੰਮ ਕਰਦੇ ਹਾਂ, ਘਰੇ ਆਉਂਦੇ ਹਾਂ। ਹੁਣ ਜਦੋਂ ਅਸੀਂ ਰਾਤ ਨੂੰ ਮਤਲਬ ਸੌਂਦੇ ਹਾਂ, ਸੌਣ ਤੋਂ ਪਹਿਲਾਂ ਮਤਲਬ ਸਾਨੂੰ ਕਿਸ ਚੀਜ਼ ਦਾ ਕਿਵੇਂ ਧਿਆਨ ਧਰਨਾ ਚਾਹੀਦਾ, ਜਾਂ ਅਸੀਂ ਮਤਲਬ ਜਿਹੜਾ ਕਿ ਰਾਤ ਨੂੰ ਸੁੱਤੇ ਪਏ ਵੀ ਸਾਡਾ ਸਵਾਸ ਜਿਹੜੇ ਚੱਲ ਰਹੇ ਆ, ਸਵਾਸ ਸਵਾਸ ਵਾਹਿਗੁਰੂ ਨਾਮ ਜਪਣ ਜਿਹੜਾ ਕਿ ਅਸੀਂ ਮਤਲਬ ਇਸ ਪਾਸੇ ਲਾ ਸਕੀਏ, ਰਾਤ ਨੂੰ ਸੌਣ ਤੋਂ ਤੇ ਸਵੇਰ ਦੇ ਉੱਠਣ ਤੱਕ ਕਿਸ ਤਰ੍ਹਾਂ ਦਾ ਵਰਤਾਰਾ ਹੋਣਾ ਚਾਹੀਦਾ?
ਬਿਲਕੁਲ, ਮਹਾਰਾਜ ਨੇ ਆਪਾਂ ਨੂੰ ਇਹ ਉਪਦੇਸ਼ ਦਿੱਤਾ ਆ, ਸਾਡੇ ਜੀਵਨ ਦੀ ਵੰਡ ਕੀਤੀ ਹੋਈ ਹੈ ਵੀ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਕਿਵੇਂ ਆਪਾਂ ਵਿਚਰਨਾ ਤੇ ਰਾਤ ਨੂੰ ਕਿਵੇਂ ਵਿਚਰਨਾ।
ਹੂੰ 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 ਹੂੰ
ਜਿਸ ਤਰ੍ਹਾਂ ਆਪਾਂ ਸਵੇਰੇ ਆਉਂਦੇ ਹਾਂ ਤੇ ਸਵੇਰੇ ਜਦੋਂ ਆਪਾਂ ਆਉਂਦੇ ਹਾਂ, ਪਹਿਲਾਂ ਆਪਾਂ ਉੱਠਦਿਆਂ ਹੀ ਪਰਮੇਸ਼ਰ ਦੇ ਨਾਮ ਨਾਲ ਜੁੜਨਾ ਹੁੰਦਾ। ਗੁਰ ਸਤਿਗੁਰੂ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠਾ ਨਾਮ ਧਿਆਏ।
ਹੂੰ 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 ਤੇ
ਇੱਥੇ ਮਨ ਨੂੰ ਇਸ਼ਨਾਨ ਕਰਕੇ ਸ਼ਬਦ ਨਾਲ ਜੁੜ ਕੇ ਫਿਰ ਬਾਹਰ ਕਹਿੰਦੇ ਨੇ ਉਪਦੇਸ਼ ਗੁਰੂ ਹਰ ਹਰ ਜਪ ਜਾਪੇ, ਸਭ ਕਿਲਵਿਖ ਪਾਪ ਦੋਖ ਲਹਿ ਜਾਵੇ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ।
ਹੂੰ ਹੂੰ
ਗੁਰਬਾਣੀ ਦੇ ਨਾਲ ਵਿਚਾਰ ਕਰਨੀ ਹੈ, ਗੁਰਬਾਣੀ ਦੇ ਨਾਲ ਸਾਂਝ ਪਾਉਣੀ ਹੈ, ਗੁਰਬਾਣੀ ਨੂੰ ਆਪਾਂ ਪੜ੍ਹਨਾ ਹੈ।
ਹੂੰ ਹੂੰ
ਫਿਰ ਉਸ ਤੋਂ ਬਾਅਦ ਆਪਾਂ ਕੰਮ ਤੇ ਚਲੇ ਜਾਂਦੇ ਹਾਂ ਆਪਣੇ, ਤੇ ਕਿਤੇ ਆਪਾਂ ਕੰਮ ਤੇ ਚਲੇ ਗਏ, ਇੱਥੇ ਹੁਣ ਇੱਕ ਰੁਟੀਨ ਬਣ ਜਾਂਦੀ ਜੀਵਾਂ ਦੀ।
ਹੂੰ
ਕਈ ਦਫਾ ਜੀਵ ਗੁਰਬਾਣੀ ਨੂੰ ਕੰਠ ਕਰ ਲੈਂਦੇ ਆ ਤੇ ਤੁਰਦਿਆਂ ਫਿਰਦਿਆਂ ਜਾਂ ਨਹਾਉਂਦੇ ਧੋਂਦੇ ਵੀ ਬਾਣੀ ਪੜ੍ਹੀ ਜਾਂਦੇ ਆ।
ਹੂੰ ਹੂੰ
ਇਸ ਤਰ੍ਹਾਂ ਨਹੀਂ, ਜਦੋਂ ਆਪਾਂ ਗੁਰਬਾਣੀ ਪੜ੍ਹਨੀ, ਗੁਰਬਾਣੀ ਗੁਰੂ ਆ ਤੇ ਗੁਰੂ ਦੇ ਨਾਲ ਬੜੇ ਇਕਾਗਰ ਅਵਸਥਾ ਦੇ ਵਿੱਚ ਬਹਿ ਕੇ ਗੱਲ ਕਰਨੀ ਆ, ਸਤਿਪੁਰਖ ਨੇ ਗੱਲ ਕਰਨੀ ਆ।
ਹੂੰ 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 ਹੂੰ
ਇਸ ਕਰਕੇ ਗੁਰਬਾਣੀ ਨੂੰ ਬੈਠ ਕੇ ਔਰ ਪੋਥੀ ਸਾਹਿਬ ਤੋਂ ਹੀ ਸਾਨੂੰ ਪੜ੍ਹਨਾ ਤੇ ਔਰ ਵਿਚਾਰਨਾ ਚਾਹੀਦਾ।
ਹੂੰ
ਉਸ ਤੋਂ ਇਲਾਵਾ ਜਦੋਂ ਆਪਾਂ ਕੰਮ ਤੇ ਚਲੇ ਗਏ ਤੇ ਮਹਾਰਾਜ ਕਹਿੰਦੇ ਨੇ ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਤੇ ਮਹਾਰਾਜ ਕਹਿੰਦੇ ਫਿਰ ਬਹਿੰਦਿਆਂ ਉੱਠਦਿਆਂ ਹਰ ਨਾਮ ਦੇ, ਤੁਰਦਿਆਂ ਫਿਰਦਿਆਂ ਆਪਾਂ ਸਿਮਰਨ ਕਰਨਾ।
ਹੂੰ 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 ਹੂੰ
ਮੰਨ ਲਓ ਤੁਸੀਂ ਤੁਸੀਂ ਕਿਹਾ ਵੀ ਮੈਂ ਫਲਾਨੀ ਜੌਬ ਤੇ ਜਾਣਾ, ਤੇ ਜੌਬ ਤੁਹਾਡੀ ਇੱਥੋਂ ਦਸ ਕਿਲੋਮੀਟਰ ਹੈ,
ਹੂੰ ਹੂੰ ਹਾਂਜੀ,
ਹਾਂਜੀ, ਤੇ ਤੁਸੀਂ ਆਪਣੀ ਬਾਈਕ ਤੇ, ਆਪਣੀ ਗੱਡੀ ਤੇ ਜਾਂ ਕੋਈ ਵੀ ਕਨਵੈਂਸ ਤੇ ਬਹਿ ਗਏ, ਚੱਲ ਪਏ।
ਹੂੰ ਹੂੰ
ਜੇ ਹੁਣ ਤੁਸੀਂ ਸੋਚਦੇ ਜਾਂਦੇ ਜੇ ਰਸਤੇ 'ਚ ਵੀ ਉੱਥੇ ਮੈਂ ਜਾਵਾਂਗਾ, ਅੱਜ ਮੈਂ ਆਹ ਕੰਮ ਨਹੀਂ ਕਰਨਾ, ਅੱਜ ਮੈਂ ਆਹ ਕੰਮ ਕਰਾਂਗਾ, ਜੇ ਉੱਥੇ ਨਾ ਮਿਲਿਆ, ਹੈ ਨਾ, ਉਹ ਤੁਹਾਡੇ ਬੇਫਾਲਤੂ ਦੇ ਵਿਚਾਰ ਨੇ।
ਹੂੰ ਹੂੰ ਬਿਲਕੁਲ।
ਅਸੀਂ ਕੰਮ ਜਿੱਥੇ ਜਾ ਕੇ ਸ਼ੁਰੂ ਕਰਨਾ ਉੱਥੇ ਸ਼ੁਰੂ ਕਰਨਾ, ਰਸਤੇ ਵਿੱਚ ਸਿਮਰਨ ਕਰਨਾ।
ਹੂੰ
ਮਰ ਕਹਿੰਦੇ ਬਹਿੰਦਿਆਂ ਉੱਠਦਿਆਂ ਨਾਮ ਧਿਆਵੇ, ਊਠਤ ਬੈਠਤ ਸੋਵਤ ਨਾਮ।
ਹੂੰ
ਹੁਣ ਤੁਸੀਂ ਉੱਥੇ ਜਾ ਕੇ ਕੰਮ ਸ਼ੁਰੂ ਕੀਤਾ, ਕਿਸੇ ਨਾਲ ਗੱਲਬਾਤ ਕੀਤੀ, ਹਾਂਜੀ ਕੀ ਕੰਮ ਕਰੀਏ, ਉਹ ਕਹਿੰਦੇ ਜੀ ਆਹ ਕੰਮ ਕਰ ਲਓ।
ਹੂੰ ਹੂੰ
ਅਸੀਂ ਆਪਣੇ ਕੰਮ ਤੇ ਲੱਗ ਗਏ।
ਹੂੰ
ਅਸੀਂ ਇੱਧਰ ਉੱਧਰ ਵੇਖਣ ਦੀ ਬਜਾਏ
ਹੂੰ
ਕਿ ਫਲਾਨਾ ਕੁਰਸੀ ਤੇ ਬੈਠਾ ਕੀ ਕਰਦਾ, ਫਲਾਨਾ ਫੋਨ ਤੇ ਲੱਗਾ, ਫਲਾਨਾ, ਉਹ ਦੇਖਣ ਦੀ ਬਜਾਏ ਆਪਣੇ ਕੰਮ 'ਚ ਧਿਆਨ ਔਰ ਸਿਮਰਨ ਕਰਨਾ ਆਪਣਾ।
ਹੂੰ
ਫਿਰ ਉਹ ਤੋਂ ਆਪਾਂ ਵਾਪਸ ਆ ਜਾਂਦੇ ਹਾਂ ਰਾਤ ਨੂੰ ਭੋਜਨ ਛਕਣਾ।
ਹੂੰ ਹੂੰ
ਫਿਰ ਕੋਸ਼ਿਸ਼ ਕਰਨੀ ਹੈ ਵੀ ਪਰਿਵਾਰ ਨੂੰ ਨਾਲ ਬਿਠਾਇਆ ਜਾਵੇ, ਕਿਉਂਕਿ ਸਾਰਾ ਦਿਨ ਪਰਿਵਾਰ ਵੱਖ-ਵੱਖ ਗਿਆ ਹੁੰਦਾ ਤੇ ਹਰ ਇੱਕ ਦੇ ਵੱਖ-ਵੱਖ ਵਿਚਾਰ ਬਣੇ ਹੁੰਦੇ ਆ ਤੇ ਮੈਲ ਲੱਗੀ ਹੁੰਦੀ ਆ।
ਹੂੰ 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 ਹਾਂਜੀ, ਹੂੰ
ਸ਼ਾਮ ਨੂੰ ਮਹਾਰਾਜ ਕਹਿੰਦੇ ਫਿਰ ਕੋਸ਼ਿਸ਼ ਕਰੋ ਵੀ ਸਾਰਾ ਪਰਿਵਾਰ ਬੈਠੋ, ਤੇ ਜਦੋਂ ਬੈਠੋਗੇ ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੇ।
ਹੂੰ
ਉਹਦੇ ਨਾਲ ਕੀ ਹੋ ਗਿਆ, ਇੱਕ ਤੇ ਸਾਰੇ ਪਰਿਵਾਰ ਦੇ ਜਿਹੜੇ ਵਿਚਾਰ ਵੱਖਰੇ ਵੱਖਰੇ ਸੀ ਇੱਕ ਮੱਤ ਹੋ ਜਾਣਗੇ।
ਹੂੰ
ਜਦੋਂ ਇੱਕ ਮੱਤ ਹੋ ਗਏ ਫਿਰ ਸਹਿਜ ਆ ਜਾਏਗਾ। ਫਿਰ ਆਪੋ ਆਪਣੇ ਆਸਣ ਤੇ ਬਹਿਣਾ।
ਹੂੰ
ਹੁਣ ਆਸਣ ਤੇ ਬਹਿਣ ਲੱਗਿਆ ਫਿਰ ਸਰੀਰ ਛੱਡਣਾ।
ਹੂੰ
ਹੁਣ ਇੱਥੇ ਜਦੋਂ ਸਰੀਰ ਛੱਡਣਾ ਆ, ਜਾਂ ਤੇ ਕਾਲ ਸਾਨੂੰ ਸਰੀਰ ਛਡਾਉਂਦਾ, ਆਮ ਜਿਹੜਾ ਮਨਮੁਖ ਆ,
ਹੂੰ
ਫਿਰ ਪਰਮਾਤਮਾ ਹੁਕਮ ਕਰਦਾ ਵੀ ਮਨ ਨੂੰ ਮਨ ਤੋਂ ਘਰ ਨਹੀਂ ਜਾਇਆ ਜਾਂਦਾ, ਉਹ ਕਾਲ ਨੂੰ ਹੁਕਮ ਕਰਦੇ ਆ ਵੀ ਇਹਨੂੰ ਸਰੀਰ ਚੋਂ ਬਾਹਰ ਕੱਢ ਦੇ, ਜਿਹਨੂੰ ਆਪਾਂ ਕਹਿੰਦੇ ਨੀਂਦ ਆ ਗਈ।
ਹੂੰ ਹੂੰ ਹੂੰ
ਉਹ ਫਿਰ ਕਾਲ ਕੀ ਕਰਦਾ ਆ? ਮਰ ਕਹਿੰਦੇ ਨੇ ਰਾਜਸ ਤਾਮਸ ਸਤ, ਇਹ ਕਾਲ ਸਮਾਵੇ, ਸਸੀਅਰ ਕੇ ਘਰ ਸੂਰ ਸਮਾਵੇ, ਜੋਗ ਜੁਗਤ ਕੀ ਕੀਮਤ ਪਾਵੇ।
ਹੂੰ ਹੂੰ
ਵੀ ਇਹ ਕਾਲ ਫਿਰ ਕੀ ਕਰਦਾ ਵਾ? ਇਹ ਤ੍ਰੈ ਗੁਣਾਂ ਨੂੰ ਬੰਦ ਕਰ ਦਿੰਦਾ ਤੇ ਸੂਰਜ ਨੂੰ ਚੰਦਰਮਾ ਘਰ ਲੈ ਜਾਂਦਾ ਤੇ ਇਹ ਭਵਸਾਗਰ ਬੰਦ ਹੋ ਗਿਆ ਤੇ ਮਨ ਸੁੰਨ 'ਚ ਡਿੱਗ ਪੈਂਦਾ।
ਹੂੰ ਹੂੰ ਹੂੰ
ਆਪਾਂ ਕਹਿੰਦੇ ਨੀਂਦ ਆ ਗਈ, ਘਰਾੜਾ ਵੱਜ ਗਿਆ।
ਹੂੰ ਹੂੰ
ਹੁਣ ਗੁਰਮੁਖ ਜਿਹੜਾ ਉਹਨੂੰ ਮਹਾਰਾਜ ਕਹਿੰਦੇ ਤੁਸੀਂ ਆਪ ਕਰੋ, ਇਹਨੂੰ ਬੰਦ ਕਰੋ।
ਹੂੰ ਹੂੰ ਹੂੰ
ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਇੱਕ ਚਿੱਤ ਜੇ ਇੱਕ ਛਿਨ ਤੇ ਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਕਹਿੰਦੇ ਤੁਸੀਂ ਇੱਕ ਛਿਨ ਇੱਕ ਚਿੱਤ ਹੋ ਜਾਓ, ਇੱਕ ਚਿੱਤ ਇੱਕ ਛਿਨ ਚ ਇਹਨੂੰ ਛੱਡੋ।
ਹੂੰ
ਉਹ ਫਿਰ ਆਪਾਂ ਇੱਕ ਚਿੱਤ ਹੋਣਾ ਸਿੱਖਣਾ ਹੁੰਦਾ।
ਹੂੰ ਹੂੰ
ਸਿਮਰਨ ਕਰਦਿਆਂ ਕਰਦਿਆਂ ਆਪਾਂ ਇੱਕ ਚਿੱਤ ਹੋ ਜਾਣਾ।
ਹੂੰ
ਉਹਨੂੰ ਬਾਣੀ ਕਹਿੰਦੇ ਸੂਰ ਸਰ ਸੋਸ ਲੈ ਸੋਮ ਰਖ ਪੋਖ ਲੈ। ਆਪਾਂ ਆਪਣੇ ਧਿਆਨ ਨੂੰ ਇੱਧਰ ਕਰ ਦੇਣਾ। ਅਸੁਰ ਨਦੀ ਕਾ ਬੰਦੇ ਮੂਲ, ਪਛਮ ਫੇਰ ਚੜਾਵੇ ਸੂਰ, ਅਜਰ ਜਰੇ ਸੋ ਨਿਜਰ ਚਰੇ, ਜਗਨਾਥ ਸੋ ਗੋਸ਼ਟ ਕਰੇ। ਜਦੋਂ ਆਪਾਂ ਇੱਕ ਚਿੱਤ ਹੋ ਗਏ ਤੇ ਇੱਕ ਚਿੱਤ ਹੋ ਗਿਆ ਤੇ ਇਹ ਦਰ ਖੁੱਲ ਜਾਂਦਾ।
ਹੂੰ
ਦਰ ਖੁੱਲਣ ਦੇ ਨਾਲ ਇੱਧਰ ਪੌਣ ਚੱਲ ਪਈ, ਘਰਾੜਾ ਵੱਜੇਗਾ, ਉਧਰ ਸ਼ਬਦ ਪ੍ਰਗਟ ਹੋ ਜਾਏਗਾ। ਤੇ ਜਦੋਂ ਸ਼ਬਦ ਤੇ ਧਿਆਨ ਲਾਏ ਤੇ ਆਪਣੇ ਘਰ ਚਲੇ ਜਾਂਗੇ। ਸੋ ਇਸ ਕਰਕੇ ਫਿਰ ਰਾਤ ਨੂੰ ਫਿਰ ਮਨ ਆਪਣੇ ਘਰ 'ਚ ਹੀ ਰਹਿੰਦਾ, ਫਿਰ ਉਹ ਸਾਰੇ ਜਿਹੜੇ ਸਵਾਸ ਹੈ ਉਹ ਜਮ੍ਹਾਂ ਹੁੰਦੇ ਰਹਿੰਦੇ ਇਸ ਤਰੀਕੇ ਦੇ ਨਾਲ।
ਹੂੰ ਹੂੰ
ਤੇ ਜਦੋਂ ਦੇਹ ਛੱਡੀ ਘਰ ਚਲੇ ਗਏ, ਹੁਣ ਘਰ ਵਿੱਚੋਂ ਫਿਰ ਸਵੇਰੇ ਫੇਰ ਆਓ, ਫੇਰ ਜਾਓ। ਇਹ ਫਿਰ ਮਹਾਰਾਜ ਨੇ ਬਾਣੀ 'ਚ ਦੱਸਿਆ ਹੋਇਆ ਵੀ ਸਵੇਰੇ ਘਰੋਂ ਜਾਓ ਤੇ ਘਰ ਹੀ ਵਾਪਸ ਆ ਜਾਓ। ਇਹ ਸਾਨੂੰ ਸਮਝਾਇਆ
ਮਤਲਬ ਕਿ ਆਪਾਂ ਕਰਮ ਕਰਦੇ ਹੋਇਆਂ ਵੀ ਪਰਮਾਤਮਾ ਦੇ ਨਾਲ ਜੁੜ ਸਕਦੇ ਹਾਂ। ਇਹ ਕੋਈ ਸਾਨੂੰ ਬਹਾਨਾ ਨਹੀਂ ਹੈਗਾ ਵੀ ਅਸੀਂ ਹਾਂਜੀ ਜੰਗਲਾਂ 'ਚ ਜਾਣਾ ਜਾਂ ਮਤਲਬ ਅਸੀਂ ਵਿਹਲਾਪਣ ਹੋਣਾ ਚਾਹੀਦਾ।
ਨਾ। ਬਿਲਕੁਲ ਗੁਰੂ ਸਾਹਿਬ ਨੇ ਜਿਹੜਾ ਸਿਧਾਂਤ ਦਿੱਤਾ, ਉਹਨਾਂ ਨੇ ਪਹਿਲਾਂ ਕਿਹਾ ਕਿਰਤ ਕਰੋ,
ਹੂੰ ਹੂੰ
ਇਸ ਕਰਕੇ ਵੀ ਆਰਥਿਕ ਉੱਨਤੀ ਵਾਸਤੇ,
ਹੂੰ ਹੂੰ
ਵੀ ਤੁਹਾਨੂੰ ਕਿਸੇ ਕੋਲੋਂ ਹੱਥ ਨਾ ਅੱਡਣਾ ਪਵੇ, ਆਰਥਿਕ ਉੱਨਤੀ ਤੁਹਾਡੀ ਹੋਵੇ।
ਹੂੰ ਹੂੰ
ਦੂਸਰਾ ਨੇ ਕਿਹਾ ਨਾਮ ਜਪੋ ਆਤਮਿਕ ਉੱਨਤੀ ਵਾਸਤੇ, ਵੀ ਤੁਸੀਂ ਐਵੇਂ ਜਣੇ ਖਣੇ ਦੇ ਲੰਮੇ ਨਾ ਪੈਂਦੇ ਫਿਰੋ, ਵੀ ਇੱਥੇ ਹੁਣ ਕੋਈ ਪੱਥਰਾਂ ਨੂੰ ਹੀ ਮੱਥਾ ਰਗੜੀ ਜਾਂਦੇ ਆ, ਕੋਈ ਹੋਰ ਕਿਸੇ ਚੀਜ਼ ਨੂੰ ਰਗੜੀ ਜਾਂਦੇ ਆ, ਹੈਂ, ਕਿਉਂਕਿ ਆਤਮਿਕ ਤੌਰ ਤੇ ਅੰਦਰੋਂ ਕਮਜ਼ੋਰ ਹੋ ਗਏ।
ਹੂੰ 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 ਯਾ
ਹੁਣ ਇਹ ਮਾਨਸ ਜਾਮਾ ਜਿਹੜਾ ਇਹ ਸਭ ਤੋਂ ਉੱਤਮ ਆ।
ਹੂੰ
ਇਸ ਦੇਹੀ ਕੋ ਸਿਮਰੇ ਦੇਵ, ਕਈ ਉਹਨਾਂ ਨੂੰ ਮੰਨੀ ਜਾਂਦੇ ਆ। ਹਾਂਜੀ।
ਹਾਂਜੀ।
ਤੀਸਰਾ ਉਹਨੇ ਕਿਹਾ ਵੰਡ ਕੇ ਛਕੋ ਭਾਈਚਾਰਕ ਸਾਂਝ ਵਾਸਤੇ, ਤੁਹਾਡਾ ਭਾਈਚਾਰਾ ਮਜ਼ਬੂਤ ਰਹੇ।
ਹੂੰ
ਅੱਜ ਅਸੀਂ ਉਹ ਵੰਡ ਕੇ ਛਕਣ ਦਾ ਵੀ ਸਿਧਾਂਤ ਜਿਹੜਾ ਉਹ ਗਲਤ ਲੈ ਲਿਆ, ਅਸੀਂ ਉਹਨੂੰ ਦਾਨ 'ਚ ਲੈ ਗਏ।
ਹੂੰ ਹੂੰ ਹੂੰ
ਹਾਂਜੀ, ਅਸੀਂ ਚਾਰ ਭਰਾ ਆਪ ਤੇ ਇਕੱਠੇ ਬਹਿੰਦੇ ਨਹੀਂ।
ਹੂੰ
ਉਹ ਆਂਦਾ ਮੈਂ ਉਹ ਮੋੜ ਤੇ ਲੰਗਰ ਲਾਉਣਾ ਆਉਂਦਾ, ਮੈਂ ਉਹ ਮੋੜ ਤੇ ਲੰਗਰ ਲਾਉਣਾ ਆਉਂਦਾ, ਉਹ ਮੋੜ ਤੇ ਲੰਗਰ ਲਾਉਣਾ।
ਹਾਂਜੀ ਹਾਂਜੀ
ਹਾਂਜੀ, ਉਹ ਵੰਡ ਕੇ ਛਕਣਾ ਭਾਈਚਾਰਕ ਸਾਂਝ ਬਣਨੀ ਸੀ ਸਾਡੀ, ਉਹ ਚੀਜ਼ ਸੀਗੀ।
ਹਾਂ,
ਤੇ ਉਹ ਕਿਰਤ ਕਰਦੇ ਮਿਲ ਸਕਦੇ ਹਾਂ ਆਪਾਂ।
ਬਹੁਤ ਬਹੁਤ thank you Bhai Sahib, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਆਇਓ।
ਠੀਕ ਹੈ ਜੀ। ਹਾਂਜੀ
ਬਹੁਤ ਵਧੀਆ ਲੱਗਿਆ, ਤੁਹਾਡੇ ਬੜੇ ਵਧੀਆ ਅਨਮੋਲ ਵਿਚਾਰ ਸੁਣ ਕੇ ਮਨ ਨੂੰ ਸ਼ਾਂਤੀ ਮਿਲੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ, ਧੰਨਵਾਦ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।